ਪੰਜਾਬੀਓ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀਆਂ ਤੱਕ ਯਾਰ ਕਰ ਦੋ ਪਹੁੰਚਦਾ ਇਹ ਮੁੱਦਾ ਆਪਣਾ, ਵੀ ਦੇਖੋ ਪੰਜਾਬ ਦੀਆਂ ਸੜਕਾਂ ਯਾਰ ਇਸ ਤਰ੍ਹਾਂ ਪਈਆਂ ਨੇ, ਕੋਈ ਆਲੇ ਦੁਆਲੇ ਰੁੱਖ ਨਹੀਂ ਹੈਗੇ। ਦੇਖੋ ਦੂਰ ਤੱਕ, ਇੱਧਰ ਵੀ ਦਿਖਾਇਓ ਜੀ ਨਾ, ਇੱਧਰ ਆ ਇੱਕੋ ਸਫੈਦਾ ਖੜਾ ਵਾ। ਇੱਧਰੋਂ ਅਸੀਂ ਮਗਰੋਂ ਆਏ ਆ ਚਾਰ ਪੰਜ ਕਿਲੋਮੀਟਰ ਤੋਂ, ਇੱਧਰ ਵੀ ਕਿਤੇ ਦੇਖਣ ਨੂੰ ਕੋਈ ਰੁੱਖ ਨਹੀਂ ਮਿਲ ਰਿਹਾ। ਤੇ ਇੱਧਰ ਵੀ ਅੱਗੇ ਜਿੱਥੇ ਤੱਕ ਆਪਣੀ ਨਿਗਾਹ ਜਾਂਦੀ ਆ, ਕਰੀਬ ਹੋਊ ਇਹ ਛੇ ਸੱਤ ਕਿਲੋਮੀਟਰ ਦਾ ਇਹ ਦੇਖ ਲਓ ਰੋਡ ਆ, ਆਲੇ ਦੁਆਲੇ ਜਗ੍ਹਾ ਇਹਦੇ ਦੇਖੋ ਤੁਹਾਨੂੰ ਬੁਰਜੀਆਂ ਲੱਗੀਆਂ ਦਿਖਦੀਆਂ ਹੋਣਗੀਆਂ, ਰੁੱਖ ਲੱਗ ਸਕਦੇ ਆ। ਸਾਡੇ ਪੁਰਾਤਨ ਰੁੱਖ ਜਿਵੇਂ ਟਾਹਲੀਆਂ, ਨਾਲ ਤਾਂ ਸਰਕਾਰ ਦੀ ਪ੍ਰਾਪਰਟੀ ਬਣਦੀ ਆ। ਇਸ ਪਾਸੇ ਯਾਰ ਧਿਆਨ ਤਾਂ ਹੀ ਜਾਊ ਸਰਕਾਰਾਂ ਦਾ ਜੇ ਆਪਾਂ ਇਹੋ ਜਿਹੀਆਂ ਜਿਹੜੀਆਂ ਵੀਡੀਓ ਨੂੰ ਸ਼ੇਅਰ ਕਰੋਗੇ ਵੱਧ ਤੋਂ ਵੱਧ ਤੁਸੀਂ, ਤੇ ਪੰਜਾਬ ਸਰਕਾਰ ਤੱਕ ਇਹ ਗੱਲਾਂ ਜਾਣਗੀਆਂ। ਕੋਈ ਜਿਹੜੇ ਅਧਿਕਾਰੀ ਨੇ, ਸੰਬੰਧਿਤ ਮਹਿਕਮੇ ਨੇ, ਉਹਨਾਂ ਤੱਕ ਕਿਸੇ ਤੱਕ ਜਾਊ। ਹੋ ਸਕਦਾ ਤੁਹਾਡੇ ਇੱਕ ਸ਼ੇਅਰ ਨਾਲ ਯਾਰ ਇਹ ਆਪਣਾ ਮਸਲਾ ਹੱਲ ਹੋ ਜੇ। ਬਹੁਤ ਜ਼ਿਆਦਾ ਲੋੜ ਆ ਰੁੱਖਾਂ ਦੀ ਪੰਜਾਬ ਦੇ ਵਿੱਚ, ਤੇ ਇਹ ਆਪਾਂ ਨਹੀਂ ਪੂਰਾ ਕਰ ਸਕਦੇ ਵੀ ਤੁਸੀਂ ਲਾਤੇ ਜਾਂ ਮੈਂ ਲਾਤੇ। ਇਹ ਤਾਂ ਆਪਾਂ ਠੀਕ ਆ ਵੀ ਸਾਰੇ ਜਾਣੇ ਆਪਾਂ ਲਾ ਰਹੇ ਹਾਂ, ਯੋਗਦਾਨ ਪਾ ਰਹੇ ਹਾਂ, ਪਰ ਜਿਹੜੇ ਲੱਖਾਂ ਕਰੋੜਾਂ 'ਚ ਰੁੱਖ ਲੱਗਣੇ ਨੇ, ਇਹ ਭਰਾਵੋ ਸਰਕਾਰਾਂ ਹੀ ਕਰ ਸਕਦੀਆਂ ਨੇ। ਅੱਗੇ ਵੀ ਆਪਾਂ ਅਕਸਰ ਆਪਣੀਆਂ ਵੀਡੀਓ 'ਚ ਕਹਿੰਦੇ ਹੁੰਦੇ ਸੀ ਵੀ ਦੁਬਈ ਦੇ ਵਿੱਚ ਦੇਖੋ, ਸਭ ਤੋਂ ਦੁਨੀਆ ਤੋਂ ਸਭ ਤੋਂ ਵੱਧ ਗਰਮੀ ਪੈਂਦੀ ਹੁੰਦੀ ਸੀ ਦੁਬਈ ਮੁਲਕ ਦੇ ਵਿੱਚ। ਅੱਜ ਉਹਨਾਂ ਨੇ ਕਿੰਨਾ ਆਪਦਾ ਟੈਂਪਰੇਚਰ ਘੱਟ ਕਰ ਲਿਆ ਦੁਬਈ ਵਾਲਿਆਂ ਨੇ। ਉੱਥੇ ਮੀਂਹ ਪੈਣ ਲੱਗ ਗਏ, ਜਿੱਧਰ ਦੇਖੋ ਉੱਧਰ ਹਰਿਆਲੀ ਹਰਿਆਲੀ ਦਿਖਣ ਲੱਗ ਗਈ ਦੁਬਈ ਦੇ ਵਿੱਚ। ਮਿੱਟੀ ਉਹ ਇੰਡੀਆ ਤੋਂ ਲੈ ਕੇ ਗਏ ਨੇ ਸਿੱਪਾਂ ਦੇ ਵਿੱਚ, ਉੱਥੇ ਮਿੱਟੀ ਜਿਹੜੀ ਆ ਉਹ ਇੰਨੀ ਵਧੀਆ ਨਹੀਂ ਸੀਗੀ, ਤੇ ਮਿੱਟੀ ਇੰਡੀਆ ਚੋਂ ਸਿੱਪਾਂ 'ਚ ਲੈ ਕੇ ਲਿਜਾ ਕੇ ਉਹਨਾਂ ਨੇ ਉੱਥੇ ਦੇਖੋ ਅੱਜ ਆਪਦਾ ਉਹ ਨੰਬਰ ਇੱਕ ਦੁਨੀਆ ਦਾ ਉਹ ਬਣਾ ਲਿਆ। ਅੱਜ ਲੋਕ ਉੱਥੇ ਘੁੰਮਣ ਜਾਂਦੇ ਨੇ ਦੁਬਈ ਦੇ ਵਿੱਚ। ਉਹਨਾਂ ਨੇ ਇੰਨੇ ਰੁੱਖ, ਇੰਨੇ ਉਹਨਾਂ ਨੇ ਵਧੀਆ ਆਪਦਾ ਜਿਹੜਾ ਸ਼ਹਿਰ ਦੇਸ਼ ਆ ਬਣਾ ਲਿਆ। ਕਿਉਂ ਯਾਰ ਆਪਣੇ ਦਾ ਪਾਣੀ ਹਰ ਇੱਕ ਜਗ੍ਹਾ ਤੇ ਆ, ਉਹਨਾਂ ਦੇ ਪਾਣੀ ਪਾਉਣ ਨੂੰ ਵੀ ਜਿਹੜੀਆਂ ਅੰਡਰਗਰਾਉਂਡ ਪਾਈਪਾਂ ਲਿਆ ਲਿਆ ਕੇ ਉਹ ਪਾਣੀ ਪਾ ਰਹੇ ਨੇ। ਠੀਕ ਆ, ਜਿਹੜੇ ਤੁਹਾਡੇ ਕੋਈ ਦੋਸਤ ਮਿੱਤਰ ਗਏ ਹੋਏ ਨੇ ਦੁਬਈ, ਉਹਨਾਂ ਨਾਲ ਗੱਲ ਕਰ ਲਿਓ। ਆਪਣੇ ਤਾਂ ਮੋਟਰਾਂ ਦੇਖੋ, ਸੂਈਆਂ, ਸੂਏ, ਨਹਿਰਾਂ ਕੱਸੀਆਂ ਨਾ ਜਾਂਦੀਆਂ ਨੇ ਯਾਰ ਸੜਕਾਂ ਦੇ ਕੋਲ ਦੀ, ਕੋਈ ਪਾਣੀ ਦੀ ਸਮੱਸਿਆ ਨਹੀਂ ਹੈਗੀ। ਤੇ ਭਰਾ ਬਣ ਕੇ ਯਾਰ ਧਿਆਨ ਦੇਵੋ ਇਸ ਪਾਸੇ, ਤੇ ਆਪਣੇ ਸੰਬੰਧਿਤ ਜਿਹੜੇ ਤੁਹਾਡੇ ਹਲਕੇ ਦੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਉਹਨਾਂ ਨੂੰ ਜਿਹੜੀਆਂ ਇਹੋ ਜਿਹੇ ਮੁੱਦਿਆਂ ਤੇ ਜ਼ਰੂਰ ਉਹਨਾਂ ਧਿਆਨ ਦਿਵਾਇਆ ਕਰੋ ਤੇ ਕਰੋ ਯਾਰ ਇਹ ਜ਼ਰੂਰ। ਜਿਵੇਂ ਜੀ ਆਪਾਂ ਗੱਲ ਕਰੀ ਆ ਵੀ ਦੁਬਈ ਦੇ ਵਿੱਚ ਤਾਂ ਪਾਣੀ ਦੀ ਬਹੁਤ ਵੱਡੀ ਘਾਟ ਆ, ਵੀ ਫਿਰ ਵੀ ਉਹਨਾਂ ਨੇ ਜਿਹੜੇ ਬਹੁਤ ਵੱਡੀ ਪੱਧਰ ਦੇ ਉੱਪਰ ਜਿਹੜੇ ਰੁੱਖ ਨੇ ਉਹ ਲਗਾ ਕੇ ਦੁਬਈ ਨੂੰ ਜਿਹੜਾ ਬਹੁਤ ਹਰਿਆ ਭਰਿਆ ਬਣਾਇਆ। ਪਰ ਆਪਣੇ ਪੰਜਾਬ ਦੇ ਵਿੱਚ ਤਾਂ ਇਸ ਤਰ੍ਹਾਂ ਪਾਣੀ ਦੀ ਕੋਈ ਘਾਟ ਹੀ ਨਹੀਂ। ਦੇਖੋ ਆਹ ਹੁਣ ਖਾਲ ਚੱਲ ਰਿਹਾ ਸੜਕ ਦੇ ਨਾਲ ਪਾਣੀ। ਹੁਣ ਇੱਥੇ ਦੇਖੋ ਦੂਰ ਦੂਰ ਤੱਕ ਕਿਤੇ ਵੀ ਜਿਹੜਾ ਸੜਕ ਦੇ ਆਲੇ ਦੁਆਲੇ ਰੁੱਖ ਨੇ ਜਿਹੜੇ ਨਹੀਂ ਹੈਗੇ, ਮਤਲਬ ਦੋਨਾਂ ਸਾਈਡਾਂ ਤੇ ਹੀ ਤੇ ਇਹ ਹੁਣ ਸਰਕਾਰਾਂ ਜੇ ਇਸ ਪਾਸੇ ਧਿਆਨ ਦੇਣ ਤਾਂ ਜਿਹੜਾ ਇਹ ਕੰਮ ਇਹ ਹੋ ਸਕਦਾ ਪੰਜਾਬ ਦੇ ਵਿੱਚ, ਕਿਉਂਕਿ ਆਪਣੇ ਬੱਤੀ ਪਰਸੈਂਟ ਰਕਬੇ ਤੇ ਰੁੱਖ ਹੋਣੇ ਬਹੁਤ ਜ਼ਰੂਰੀ ਨੇ, ਜਿਹੜੇ ਕਿ ਹੁਣ ਪੰਜ ਪਰਸੈਂਟ ਚਾਰ ਤੱਕ ਹੀ ਹੁਣ ਤਾਂ ਰਹਿ ਗਏ। ਤੇ ਇਸ ਲਈ ਆਪਾਂ ਇਹ ਬੇਨਤੀ ਕਰੀਦੀ ਆ ਵੀ ਵੱਧ ਤੋਂ ਵੱਧ ਇਸ ਤਰ੍ਹਾਂ ਦੀਆਂ ਵੀਡੀਓ ਯਾਰ ਤੁਸੀਂ ਵੀ ਪਾਓ, ਪਾ ਕੇ ਜਿਹੜੀਆਂ ਸਰਕਾਰ ਦਾ ਇਸ ਪਾਸੇ ਧਿਆਨ ਜਾਵੇ, ਤਾਂ ਕਿ ਆਪਣਾ ਪੰਜਾਬ ਨੂੰ ਆਪਾਂ ਜਿਹੜਾ ਜਿਵੇਂ ਇਸ ਤਰ੍ਹਾਂ ਪਹਿਲਾਂ ਆਪਣੇ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਰੁੱਖ ਹੁੰਦੇ ਸਨ, ਟਾਹਲੀਆਂ, ਕਿੱਕਰਾਂ, ਨਿੰਮਾਂ, ਉਸੇ ਤਰ੍ਹਾਂ ਆਪਣਾ ਪੰਜਾਬ ਹਰਿਆ ਭਰਿਆ ਬਣੇ ਤੇ ਆਪਣੇ ਜਿਹੜੇ ਇਹ ਰੁੱਖਾਂ ਦੀ ਘਾਟ ਕਰਕੇ ਜਿਹੜੀਆਂ ਬਿਮਾਰੀਆਂ ਵੱਧ ਰਹੀਆਂ ਨੇ, ਉਹ ਬਿਮਾਰੀਆਂ ਤੋਂ ਆਪਾਂ ਬਚ ਸਕੀਏ।